ਸ਼ਾਹ ਮੁਹੰਮਦ ਲਤੀਫ ਕਹਿੰਦਾ ਹੈ, ਉਹਦੇ ਕੋਮਲ ਜਿਹੇ ਹੱਥਾਂ ਵਿੱਚ ਕਦੇ ਕਲਮ ਨਜ਼ਰੀ ਆਈ ਤੇ ਕਦੇ ਐਸਾ ਕਠੋਰ ਸ਼ਸਤਰ ਉਹ ਚੰਡੀ ਉਹ ਤਲਵਾਰ ਨਜ਼ਰੀ ਆਈ। ਸਮਝ ਨਹੀਂ ਪੈਂਦੀ ਵੀ ਇਹਨੂੰ ਕਵੀ ਲਿਖਾਂ ਕਿ ਇਸ ਨੂੰ ਸੂਰਬੀਰ ਲਿਖਾਂ, ਕਿਉਂਕਿ ਕਵੀ ਸੂਰਬੀਰ ਨਹੀਂ ਹੁੰਦੇ ਤੇ ਸੂਰਬੀਰ ਕਦੇ ਕਵੀ ਨਹੀਂ ਹੁੰਦੇ। ਪਰ ਗੁਰੂ ਗੋਬਿੰਦ ਸਿੰਘ ਦੇ ਵਿੱਚ ਇਹ ਦੋਵੇਂ ਗੁਣ ਨੇ। ਉਸ ਪਾਤਸ਼ਾਹ ਦੀ ਜਿਹੜੀ ਵਡਿਆਈ ਹੈ, ਇੱਕੇ ਹੀ ਵੇਗ ਨਾਲ ਕਲਮ ਤੇ ਤਲਵਾਰ ਚਲਾ ਲੈਣੀ, ਇਹ ਕੇਵਲ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਹੈ। ਜਿੰਨੀ ਵੇਗ ਨਾਲ ਉਹਦੀ ਤਲਵਾਰ ਚੱਲੀ ਹੈ 14 ਜੰਗਾਂ ਦੇ ਦਰਮਿਆਨ, ਓਨੀ ਹੀ ਵੇਗ ਨਾਲ ਉਹਦੀ ਕਲਮ ਚੱਲਦੀ ਹੈ। ਜਾਪ ਸਾਹਿਬ, ਸਵਈਏ, ਅਕਾਲ ਉਸਤਤ, ਜਿੰਨੀ ਵੀ ਬਾਣੀ ਹੈ ਪਾਤਸ਼ਾਹ ਦੀ ਪੜ੍ਹ ਲਵੋ, ਇੱਕੇ ਹੀ ਵੇਗ ਨਾਲ ਕਲਮ ਤੇ ਤਲਵਾਰ ਉਹਦੀ ਚੱਲਦੀ ਹੈ। ਜੇ ਕਲਮ ਚੱਲੀ ਤੇ ਅਗਿਆਨ ਚਕਨਾ ਚੂਰ ਕਰ ਦਿੱਤਾ, ਜੇ ਤਲਵਾਰ ਚੱਲੀ ਤੇ ਭਾਰਤ ਵਰਸ਼ ਚੋਂ ਮੁਗਲੀਆ ਸਲਤਨਤ ਚਕਨਾ ਚੂਰ ਕਰ ਦਿੱਤੀ। ਤੀਸਰਾ ਗੁਣ ਬਿਆਨ ਕਰਨ ਲੱਗਾ ਹੈ। ਸ਼ਾਹ ਮੁਹੰਮਦ ਲਤੀਫ ਲਿਖਦਾ ਹੈ, ਮੈਂ ਵੇਖਦਾ ਹਾਂ ਇੱਕ ਜੰਗਜੂ ਕਿਰਿਆ ਕਰਨ ਵਾਲਾ ਅੱਜ ਕਹਿੰਦਾ ਮੈਂ ਤੱਕਿਆ ਹੈ ਵੀ ਇੱਕ ਤਖਤ ਤੇ ਬੈਠਾ ਤੇ ਉਹਦੇ ਚਰਨਾਂ ਦੇ ਵਿੱਚ ਸੁਲ੍ਹਾ ਕੁੱਲ, ਸਾਰੀਆਂ ਕੁੱਲਾਂ ਦੇ ਲੋਕ ਆ ਕੇ ਬੈਠੇ ਹੋਏ ਨੇ, ਸਾਰੇ ਵਰਣਾਂ ਦੇ ਲੋਕ ਆ ਕੇ ਬੈਠੇ ਹੋਏ ਨੇ ਤੇ ਸਾਰੇ ਉਹਦੇ ਪਾਸੋਂ ਉਪਦੇਸ਼ ਮੰਗ ਰਹੇ ਨੇ ਵੀ ਭਵ ਸਾਗਰ ਤੋਂ 84 ਤੋਂ ਨਿਜ਼ਾਕਤ ਮਿਲ ਜਾਵੇ ਜੇ ਗੁਰੂ ਗੋਬਿੰਦ ਸਿੰਘ ਉਪਦੇਸ਼ ਕਰ ਦਵੇ। ਤੇ ਹੁਣ ਤਖਤ ਤੇ ਬੈਠਾ ਉਪਦੇਸ਼ਕ ਬਣਿਆ ਹੈ ਤੇ ਕਹਿੰਦਾ ਮੈਂ ਸੋਚਦਾ ਹਾਂ ਇਹ ਤੇ ਕੋਈ ਰਹਿਬਰ ਲੱਗਦਾ ਹੈ, ਇਹ ਤੇ ਕੋਈ ਗੁਰੂ ਪੀਰ ਲੱਗਦਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਇਹ ਬੋਲ ਨੇ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਾਖੀ ਸਿੱਖਿਆ ਦੇ ਨਾਲ ਹੀ ਖੁਦਾ ਦੀ ਜੋਤ ਚਿੱਤ ਵਿੱਚ ਪ੍ਰਗਟ ਹੁੰਦੀ ਹੈ। ਚੰਮ ਵਿੱਚ ਤੇ ਸਾਰਿਆਂ ਦੇ ਹੀ ਉਹਦੇ ਦਿੱਤੇ ਸਵਾਸ ਨੇ, ਸਾਰਿਆਂ ਦੇ ਸਰੀਰਾਂ ਵਿੱਚ ਪਰਮਾਤਮਾ ਵਸਦਾ ਹੈ। ਪਰ ਇੱਕ ਬਾਣੀ ਦਾ ਫਰਮਾਨ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਕੋਟਨ ਮਹਿ ਨਾਨਕ ਕੋ ਨਾਰਾਇਣ ਜਿਹੇ ਚੀਤ। ਚੇਤੇ ਵਿੱਚ ਨਹੀਂ ਹੈ ਸਾਰਿਆਂ ਦੇ। ਅਗਰ ਖੁਦਾ ਨੂੰ ਚੇਤੇ ਵਿੱਚ ਲਿਆਉਣਾ ਹੈ, ਪ੍ਰਗਟ ਕਰਨਾ ਹੈ, ਤੇ ਆਖਣ ਲੱਗੇ ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਤੋਂ ਬਿਨਾਂ ਪ੍ਰਭੂ ਪ੍ਰਗਟ ਨਹੀਂ ਜੇ ਹੁੰਦਾ, ਪ੍ਰਭੂ ਦੀਦਾਰੇ ਨਹੀਂ ਜੇ ਦਿੰਦਾ। ਬਾਣੀ ਦਾ ਫਰਮਾਨ ਹੈ, ਗੁਰ ਥੀਆ ਸਾਖੀ ਤਾਂ ਡਿਠਮ ਆਖੀ।
ਜਿੰਨੇ ਗੁਰੂ ਦੀ ਸਿੱਖਿਆ, ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਦੀ ਸਿੱਖਿਆ ਸੁਣ ਲਈ, ਗੁਰੂ ਗੋਬਿੰਦ ਸਿੰਘ ਜਿਨ੍ਹਾਂ ਦਾ ਵਿਚੋਲਾ ਬਣ ਗਿਆ, ਉਹਨਾਂ ਨੂੰ ਨਿਰਗੁਣ ਸਰੂਪ ਦੇ ਨਾਲ ਅਭੇਦ ਉਸਨੇ ਕਰ ਦਿੱਤਾ। ਕਹਿੰਦਾ ਕਦੇ ਕਲਮ ਫੜੀ ਤੇ ਮੈਨੂੰ ਕਵੀ ਜਿਹਾ ਜਾਪਦਾ ਹੈ, ਉਹਦੇ ਵਰਗਾ ਕਵੀ ਕੋਈ ਨਹੀਂ ਹੈ। ਤਲਵਾਰ ਫੜੀ ਐਸਾ ਸੂਰਮਾ ਹੈ, 14 ਜੰਗਾਂ ਵਿੱਚ ਮੁਗਲੀਆ ਸਲਤਨਤ 22 ਧਾਰ ਦੇ ਰਾਜਿਆਂ ਨੂੰ ਧੂਲ ਚਟਾ ਦਿੱਤੀ, ਉਹਦੇ ਵਰਗਾ ਸੂਰਮਾ ਕੋਈ ਨਹੀਂ ਹੈ। ਤੇ ਜੇ ਕਹਿੰਦਾ ਤਖਤ ਤੇ ਬਹਿ ਕੇ ਉਪਦੇਸ਼ ਦਿੰਦਾ ਹੈ, ਸਿੱਧੀ ਨਜ਼ਾਕਤ ਦੇ ਰਿਹਾ ਹੈ, 84 ਦੇ ਗੇੜ ਕੱਟ ਰਿਹਾ ਹੈ, ਤੇ ਮੈਨੂੰ ਲੱਗਦਾ ਹੈ ਗੁਰੂ ਗੋਬਿੰਦ ਸਿੰਘ ਵਰਗਾ ਕੋਈ ਗੁਰੂ ਪੀਰ ਵੀ ਹੋਰ ਨਹੀਂ ਹੋਇਆ ਦੁਨੀਆ ਤੇ। ਚੌਥਾ ਗੁਣ ਬਿਆਨ ਕਰਨ ਲੱਗਾ ਹੈ। ਸ਼ਾਹ ਮੁਹੰਮਦ ਲਤੀਫ ਕਹਿੰਦਾ ਹੈ, ਮੈਂ ਦੇਖਦਾ ਹਾਂ ਅੱਜ ਇੱਕ ਤਖਤ ਤੇ ਬੈਠਾ ਤੇ ਭਿਖਾਰੀਆਂ ਦੀ ਲਾਈਨ ਲੱਗੀ ਹੈ। ਰੱਬ ਦਾ ਵਾਸਤਾ ਜੇ ਭੁਲੇਖਾ ਨਾ ਖਾ ਲਿਓ, ਭਾਵੇਂ ਲੱਖ ਰੁਪਈਏ ਦਾ ਕੋਟ ਹੈ ਤੁਹਾਡੇ ਤਨ ਤੇ, ਤੇ ਭਾਵੇਂ 100 ਰੁਪਈਏ ਦਾ ਕੋਈ ਪਾਟਾ ਜਿਹਾ ਕੁੜਤਾ ਹੈ। ਇਹ ਨਹੀਂ ਵੀ ਜੇ ਕੋਈ ਇੱਥੇ ਕੋਟ ਵਾਲਾ ਆਇਆ ਹੈ ਜਾਂ ਇੱਥੇ ਕੋਈ ਗਰੀਬੜਾ ਆਇਆ ਹੈ, ਮਨ ਅੰਦਰ ਕਿਤੇ ਵਹਿਮ ਹੋਵੇ ਵੀ ਇਹ ਰਾਜਾ ਹੈ, ਇਹ ਲੀਡਰ ਹੈ, ਇਹਦਾ ਕੋਈ ਗੁਰੂ ਦੇ ਦਰ ਤੇ ਅਦਬ ਬਹੁਤਾ ਉੱਚਾ ਹੋਵੇਗਾ। ਭਾਵੇਂ ਤੇ ਤੇਰਾ ਫਟਿਆ ਪੁਰਾਣਾ ਲਿਬਾਸ ਹੈ ਤੇ ਭਾਵੇਂ ਲੱਖ ਰੁਪਈਏ ਦਾ ਕੋਟ ਹੈ, ਜਿਹੜਾ ਵੀ ਗੁਰੂ ਦੇ ਦਰ ਤੇ ਉਹ ਕਤਾਰ ਵਿੱਚ ਖਲੋਤਾ ਹੈ, ਸਾਰੇ ਹੀ ਗੁਰੂ ਦੇ ਦਰ ਦੇ ਮੰਗਤੇ ਨੇ, ਸਾਰੇ ਹੀ ਗੁਰੂ ਦੇ ਦਰ ਦੇ ਭਿਖਾਰੀ ਨੇ। ਤੇ ਭਿਖਾਰੀ ਜਿਹੜਾ ਹੋਇਆ ਹੀ ਭਿਖਾਰੀ, ਉਹ ਉੱਚਾ ਕੀ ਤੇ ਨੀਵਾਂ ਕੀ। ਕਹਿੰਦਾ ਮੈਂ ਵੇਖਿਆ ਉਹ ਤਖਤ ਤੇ ਬੈਠਾ ਸੀ, ਔਰ ਹੈਰਾਨੀ ਇਸ ਗੱਲ ਦੀ ਹੈ, ਰਾਜਿਆਂ ਕੋਲੋਂ ਮੰਗੀਏ ਇੱਕ ਦੋ ਦਿਨ ਝੋਲੀਆਂ ਭਰ ਸਕਦੇ ਨੇ, ਪਰ ਐ ਗੁਰੂ ਗੋਬਿੰਦ ਸਿੰਘ ਨੰਦਾਂ ਦੀ ਪੁਰੀ ਵਿੱਚ ਤੇਰੇ ਦਰ ਉੱਤੇ ਹਜ਼ਾਰਾਂ ਦੀ ਭੀੜ ਰਹਿੰਦੀ ਹੈ। ਜੋ ਕੋਈ ਮੰਗਦਾ ਹੈ, ਜੋ ਵੀ ਕੋਈ ਮੰਗਦਾ ਹੈ, ਜੋ ਵੀ ਕਿਸੇ ਦੀ ਕੋਈ ਆਸ਼ਾ ਹੈ, ਤੇ ਤੂੰ ਸਾਰਿਆਂ ਦੀਆਂ ਝੋਲੀਆਂ ਭਰੀ ਜਾਣਾ, ਕਿਤੇ ਅੱਜ ਦਾ ਥੋੜੀ ਭਰਦਾ ਹੈ। ਇਹ ਥੋੜੀ ਵੀ ਗੁਰੂ ਗੋਬਿੰਦ ਸਿੰਘ ਅੱਜ ਦਾ ਹੀ ਝੋਲੀਆਂ ਭਰਦਾ ਹੈ ਜਾਂ ਕੱਲ ਦਾ ਝੋਲੀਆਂ ਭਰਦਾ ਹੈ, ਨਹੀਂ। ਤੂੰ ਸਤਿਗੁਰ ਚਹੁ ਜੁਗੀ ਆਪ ਆਪੇ ਪਰਮੇਸ਼ਰ, ਸਰੀਰ ਕਰਕੇ ਠੀਕ ਹੈ। ਐ ਗੁਰੂ ਗੋਬਿੰਦ ਸਿੰਘ ਤੁਹਾਨੂੰ ਥੋੜਾ ਸਮਾਂ ਹੋਇਆ ਦੁਨੀਆ ਤੇ ਆਇਆ, ਪਰ ਨਿਰਗੁਣ ਤੌਰ ਤੇ ਤੁਸੀਂ ਜੁਗਾਂ ਜੁਗਾਂ ਤੋਂ ਮਾਲਕ ਹੋ ਕੁੱਲ ਕਾਇਨਾਤ ਦੇ। ਤੇ ਗੁਰੂ ਨਾਨਕ ਸਾਹਿਬ ਨੇ ਬਾਣੀ ਵਿੱਚ ਇੱਕ ਲਫ਼ਜ਼ ਵਰਤਿਆ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਪਤਾ ਕਦੋਂ ਦਾ ਦਿੰਦਾ ਹੈ? ਗੁਰੂ ਨਾਨਕ ਦਾ ਨਿਰਗੁਣ, ਗੁਰੂ ਗੋਬਿੰਦ ਸਿੰਘ ਦਾ ਨਿਰਗੁਣ ਸਰੂਪ ਪਤਾ ਕਦੋਂ ਦਾ ਦਿੰਦਾ ਹੈ? ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਜੁਗਾਂ ਜੁਗਾਂ ਤੋਂ ਆ ਤੁਹਾਡੇ ਮੇਰੇ ਵਰਗੇ ਭਿਖਾਰੀ ਇਹਦੇ ਦਰ ਤੇ ਖਲੋਂਦੇ ਨੇ ਤੇ ਝੋਲੀਆਂ ਭਰੀ ਜਾਂਦਾ ਏ। ਮੰਗਦੇ ਥੱਕ ਜਾਓਗੇ, ਮੇਰਾ ਬਾਪੂ ਗੁਰੂ ਗੋਬਿੰਦ ਸਿੰਘ ਵੰਡਦਾ ਨਹੀਂ ਜੇ ਥੱਕਦਾ। ਏਡਾ ਵੱਡਾ, ਏਡਾ ਵੱਡਾ ਦਾਤਾਰ ਹੈ। ਤੇ ਕਹਿੰਦੇ ਮੈਂ ਵੇਖਿਆ ਵੀ ਅਹੀਰ ਵਰਗੇ ਕਵੀ ਕਵਿਤਾ ਸੁਣਾਉਣ ਤੇ ਝੋਲੀ ਅੱਡ ਕੇ ਕਹਿਣ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੰਗਾਲ ਤਾਈ ਨੇ ਘਰ ਵਿੱਚ ਤੰਬੂ ਲਾਏ ਨੇ, ਅੱਠੀਂ ਪਹਿਰੀਂ ਰੋਟੀ ਨਹੀਂ ਜੁੜਦੀ, ਕੋਈ ਪ੍ਰਬੰਧ ਹੀ ਕਰਦੇ। ਇੱਕ ਕਵਿਤਾ ਸੁਣਾਈ ਅਹੀਰ ਨੇ ਤੇ ਗੁਰੂ ਗੋਬਿੰਦ ਸਿੰਘ ਰੀਝ ਕੇ ਸੋਨੇ ਦੀਆਂ ਮੋਹਰਾਂ ਦਾ ਝੋਲਾ ਭਰ ਕੇ ਤੇ ਝੋਲੀ ਵਿੱਚ ਪਾ ਦਿੰਦਾ ਹੈ। ਤੇ ਅਹੀਰ ਸਾਡੇ ਵਰਗਾ ਨਹੀਂ ਸੀ ਜਿਹੜਾ ਕੇਵਲ ਚੰਮ ਦੀਆਂ ਹੀ ਝੋਲੀਆਂ ਭਰਾਉਣ ਆਇਆ ਸੀ। ਅਹੀਰ ਕੋਲ ਝੋਲੀਆਂ ਦੋ ਨੇ। ਕਹਿੰਦਾ ਪਾਤਸ਼ਾਹ ਇਹ ਤੇ ਇੱਕ ਝੋਲੀ ਭਰੀ ਹੈ, ਤਨ ਦੀ ਝੋਲੀ ਭਰੀ ਹੈ, ਜੀਵਨ ਸੌਖਾ ਬਤੀਤ ਹੋਵੇ, ਮੋਹਰਾਂ ਤੂੰ ਮੇਰੀ ਝੋਲੀ ਪਾ ਦਿੱਤੀਆਂ, ਸੁੱਖ ਸਹੂਲਤਾਂ ਜੀਵਨ ਦੇ ਮੈਂ ਖਰੀਦ ਸਕਾਂ, ਪਰ ਪਾਤਸ਼ਾਹ ਇੱਕ ਝੋਲੀ ਹੋਰ ਹੈ ਭਰਨੀ, ਉਹ ਵੀ ਪਵੇਗੀ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਉਹ ਕਿਹੜੀ ਹੈ? ਕਹਿੰਦਾ ਫਿਰ ਇਦਾਂ ਕਰ, ਤਨ ਦੀ ਝੋਲੀ ਦੌਲਤ ਨਾਲ ਭਰ ਦਿੱਤੀ ਹੈ ਤੇ ਮਨ ਦੀ ਝੋਲੀ ਆਪਣੇ ਨਾਮ ਨਾਲ ਭਰ ਦੇ। ਤਨ ਕਰਕੇ ਗਰੀਬੀ ਉਡਾ ਦੇ, ਮਨ ਕਰਕੇ ਗਰੀਬੀ ਉਡਾ ਦੇ। ਤਨ ਦੀ ਝੋਲੀ ਧਨ ਨਾਲ ਤੇ ਮਨ ਦੀ ਝੋਲੀ ਆਪਣੇ ਨਾਮ ਨਾਲ ਭਰ ਦੇ, ਫਿਰ ਮੇਰਾ ਜੀਵਨ ਸਫਲਾ ਹੈ। ਗੁਰੂ ਗੋਬਿੰਦ ਸਿੰਘ ਏਡਾ ਦਾਤਾ ਹੈ, ਦੇਂਦਾ ਦੇ ਲੈਂਦੇ ਥੱਕ ਪਾਹੇ। ਆ ਜਿਹੜੇ ਲੱਖਾਂ ਲੋਕ ਹਜੂਰ ਸਾਹਿਬ ਨਤਮਸਤਕ ਹੁੰਦੇ ਨੇ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦੇ ਦਰ ਤੇ, ਕਾਰਨ ਕੀ ਹੈ? ਰਾਜਿਆਂ ਦੇ ਦਰ ਤੇ ਝੋਲੀਆਂ ਅੱਡਣ ਆਉਂਦੇ ਆ, ਜੇ ਭਰ ਜਾਂਦੀਆਂ ਨੇ ਤੇ ਰੌਣਕਾਂ ਵੱਧ ਜਾਂਦੀਆਂ ਨੇ। ਕਹਿੰਦਾ ਕਲਮ ਫੜੀ ਤੇ ਕਵੀ ਲੱਗਾ, ਤਲਵਾਰ ਫੜੀ ਤੇ ਸੂਰਬੀਰ ਲੱਗਾ, ਸਿੱਖ ਸੰਗਤਾਂ ਵਿੱਚ ਬੈਠਾ ਕੋਈ ਉਪਦੇਸ਼ਕ ਲੱਗਾ, ਕੋਈ ਰਹਿਬਰ ਲੱਗਾ, ਕੋਈ ਗੁਰੂ ਲੱਗਾ। ਇੱਕ ਉੱਚੇ ਜਿਹੇ ਤਖਤ ਤੇ ਬੈਠਾ, ਇਉਂ ਮਾਲੂਮ ਹੋਇਆ ਵੀ ਆਨੰਦਾਂ ਦੀ ਪੁਰੀ ਵਿੱਚ ਦਿੱਲੀ ਦੇ ਤਖਤ ਨਾਲੋਂ ਉੱਚੇ ਤਖਤ ਦਾ ਮਾਲਕ ਕੋਈ ਬਾਦਸ਼ਾਹ ਬੈਠਾ ਹੋਵੇ। ਔਰੰਗਜ਼ੇਬ ਬੜਾ ਬਾਹੂਬਲੀ ਹੈ, ਭਾਰਤ ਵਰਸ਼ ਦੇ ਹਰ ਕੋਨੇ ਤੇ ਉਹਨੇ ਡੰਕੇ ਦੀ ਚੋਟ ਤੇ ਐਲਾਨ ਕੀਤਾ ਹੈ, ਕੋਈ ਦਸਤਾਰ ਨਹੀਂ ਬੰਨ੍ਹ ਸਕਦਾ, ਕੋਈ ਕਲਗੀ ਨਹੀਂ ਲਾ ਸਕਦਾ, ਕੋਈ ਘੋੜ ਸਵਾਰੀ ਨਹੀਂ ਕਰ ਸਕਦਾ, ਕੋਈ ਸ਼ਸਤਰ ਨਹੀਂ ਰੱਖ ਸਕਦਾ। ਟੋਪੀਆਂ ਪਾ ਲਓ, ਕਹਿੰਦਾ ਦਸਤਾਰਾਂ ਲਾਹ ਦਿਓ, ਟੋਪੀਆਂ ਪਾ ਲਓ, ਗੁਲਾਮਾਂ ਦਾ ਦੇਸ਼ ਹੈ, ਗੁਲਾਮ ਬਣ ਜਾਓ। ਇਤਿਹਾਸ ਗਵਾਹ ਹੈ, ਇੱਕੋ ਹੀ ਜਗ੍ਹਾ ਹੈ ਸਮੁੱਚੇ ਭਾਰਤ ਵਰਸ਼ ਅੰਦਰ ਜਿੱਥੇ ਔਰੰਗਜ਼ੇਬ ਦਾ ਹੁਕਮ ਲਾਗੂ ਨਹੀਂ ਹੁੰਦਾ।
ਆਨੰਦਾਂ ਦੀ ਪੁਰੀ ਵਿੱਚ ਪਾਤਸ਼ਾਹ ਨੇ ਐਲਾਨ ਕੀਤਾ ਹੈ, ਔਰੰਗਜ਼ੇਬ ਤੂੰ ਐਲਾਨ ਕਰਦਾ ਏ ਵੀ ਨਗਾਰੇ ਨਹੀਂ ਵੱਜਣਗੇ, ਲੈ ਅੱਜ ਤੋਂ ਫਿਰ ਗੋਬਿੰਦ ਰਾਏ ਰਣਜੀਤ ਨਗਾਰਾ ਵਜਾਵੇਗਾ। ਉਹ ਤੂੰ ਕਹਿਣਾ ਹੈ ਕੋਈ ਕਲਗੀ ਨਹੀਂ ਲਾਵੇਗਾ, ਲੈ ਫਿਰ ਅੱਜ ਤੋਂ ਗੋਬਿੰਦ ਰਾਏ ਹੀਰਿਆਂ ਨਾਲ ਜੜਤ ਕਲਗੀ ਲਾਵੇਗਾ। ਤੂੰ ਕਹਿਣਾ ਹੈ ਦਿੱਲੀ ਦੇ ਤਖਤ ਤੋਂ ਉੱਚਾ ਤਖਤ ਨਹੀਂ ਬਣ ਸਕਦਾ, ਆ ਆਨੰਦਾਂ ਦੀ ਪੁਰੀ ਵਿੱਚ ਤੇਰੇ ਤਖਤ ਨਾਲੋਂ ਦੂਣਾ ਉੱਚਾ ਤਖਤ ਲਾਇਆ ਹੀ ਗੋਬਿੰਦ ਰਾਏ ਨੇ। ਇਤਿਹਾਸ ਗਵਾਹ ਹੈ, ਔਰੰਗਜ਼ੇਬ ਦੇ ਜਿੰਨੇ ਵੀ ਹੁਕਮ ਨੇ, ਇੱਕੋ ਇੱਕ ਦੁਨੀਆ ਤੇ ਧਰਤੀ ਹੈ ਆਨੰਦਾਂ ਦੀ ਪੁਰੀ ਦੀ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਲਾਗੂ ਨਹੀਂ ਹੋਣ ਦਿੱਤੇ। ਤੇ ਫਿਰ ਵੱਡਾ ਬਾਦਸ਼ਾਹ ਔਰੰਗਾ ਹੋਇਆ ਕਿ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਹੋਇਆ? ਭਾਈ ਨੰਦ ਲਾਲ ਨੇ ਆਖਿਆ ਸੀ, ਕਮਲੇ ਲੋਕ ਕਹਿੰਦਾ ਗੱਲ ਨਹੀਂ ਸਮਝਦੇ, ਇਉਂ ਲੱਗਦਾ ਹੈ ਵੀ ਇਹ ਗੁਰੂ ਗੋਬਿੰਦ ਸਿੰਘ ਕਿਤੇ ਕੇਵਲ ਕਲਯੁਗ ਦਾ ਅਵਤਾਰ ਹੈ, ਛੋਟੀ ਮੋਟੀ ਤਾਕਤ ਦਾ ਮਾਲਕ ਹੈ। ਕਹਿੰਦਾ ਨਹੀਂ, ਤੁਹਾਡੀ ਨਜ਼ਰ ਇੱਕ ਆਲਮ ਵਿੱਚ ਵੇਖ ਸਕਦੀ ਹੈ ਤੇ ਮੈਂ ਅੱਖਾਂ ਮੀਟ ਕੇ ਜਦੋਂ ਦੂਸਰੇ ਆਲਮ ਤੱਕ, ਦਰਗਾਹ ਤੱਕ ਨਿਗਾਹ ਮਾਰਦਾ ਹਾਂ, ਜਿਹੜਾ ਆਨੰਦਾਂ ਦੀ ਪੁਰੀ ਦੇ ਤਖਤ ਤੇ ਬੈਠਾ ਹੋਇਆ ਬਾਦਸ਼ਾਹ ਹੈ, ਉਸ ਬ੍ਰਹਮੰਡ ਦੇ ਅੰਦਰ, ਉਸ ਬੈਕੁੰਠ ਦੇ ਅੰਦਰ, ਉਸ ਸੱਚਖੰਡ ਦੇ ਅੰਦਰ ਵੀ ਤਖਤ ਤੇ ਸੁਭਾਏਮਾਨ ਕੋਈ ਦੂਸਰਾ ਖੁਦਾ ਨਹੀਂ, ਗੁਰੂ ਗੋਬਿੰਦ ਸਿੰਘ ਹੀ ਹੈ। ਬੋਲ ਕੀ ਨੇ ਉਹਦੇ? ਬਰਦੋ ਆਲਮ ਸ਼ਾਹਾ ਗੁਰੂ ਗੋਬਿੰਦ ਸਿੰਘ। ਇੱਕੇ ਹੀ ਆਲਮ ਦਾ ਮਾਲਕ ਹੈ ਔਰੰਗਜ਼ੇਬ, ਆ ਇੱਕ ਦੇਸ਼ ਦਾ ਮਾਲਕ ਹੈ। ਆਲਮ ਤੇ ਸਮੁੱਚੀ ਧਰਤੀ, ਇੱਕ ਆਲਮ ਦਾ ਵੀ ਮਾਲਕ ਹੋਵੇ, ਇੱਕ ਦੇਸ਼ ਦਾ ਮਾਲਕ ਹੈ। ਗੁਰੂ ਗੋਬਿੰਦ ਸਿੰਘ ਦੋਹਾਂ ਆਲਮਾਂ ਦਾ ਮਾਲਕ ਹੈ। ਲੋਕ ਤੇ ਪਰਲੋਕ ਦਾ ਖਸਮ ਗੁਰੂ ਗੋਬਿੰਦ ਸਿੰਘ ਹੈ। ਸ਼ਾਹ ਮੁਹੰਮਦ ਲਤੀਫ ਕਹਿੰਦਾ, ਏਡਾ ਕੁ ਦਾਤਾਰ ਹੈ, ਤਖਤ ਤੇ ਬੈਠਾ ਝੋਲੀਆਂ ਮੋਹਰਾਂ ਨਾਲ ਭਰਦਾ ਏ, ਮੈਂ ਅੱਜ ਕਹਿ ਦਿੰਦਾ ਹਾਂ ਇਹਦੇ ਬਾਰੇ ਕੀ ਲਿਖਾਂ। ਕਲਮ ਫੜੀ ਕਵੀ ਲਿਖਣਾ ਪੈ ਗਿਆ, ਤਲਵਾਰ ਫੜੀ ਸੂਰਬੀਰ ਲਿਖਣਾ ਪੈ ਗਿਆ, ਐ ਸਿੱਖਾਂ ਵਿੱਚ ਬੈਠਾ ਤੇ ਮੁਰਸ਼ਿਦ ਲਿਖਣਾ ਪੈ ਗਿਆ। ਅੱਜ ਉੱਚੇ ਤਖਤ ਤੇ ਬੈਠਾ ਏ ਤੇ ਇਉਂ।